ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਸਵੇਕ ਪੰਜਾਬ ਟੀਵੀ ਇੱਕ ਮਾਮਲਾ ਜੋ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਵਿੱਚ ਹੈ ਕਿ ਇੱਕ ਪਿੰਡ ਦੇ ਵਿੱਚ ਕੁਝ ਪ੍ਰਵਾਸੀਆ ਵੱਲੋਂ ਇੱਕ ਜ਼ਿਮੀਂਦਾਰ ਪਰਿਵਾਰ ਦੀ ਕੁੜੀ ਨੂੰ ਭੁਜਾ ਕੇ ਵਿਆਹ ਕੀਤਾ ਗਿਆ ਅਤੇ ਜਦੋਂ ਉਹ ਪਿੰਡ ਜਿੱਥੇ ਉਹ ਪ੍ਰਵਾਸੀ ਰਹਿੰਦੇ ਸੀ ਉਸ ਪਿੰਡ ਦੇ ਸਰਪੰਚ ਵੱਲੋਂ ਉਹਨਾਂ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਤਾਂ ਉਹ ਪਿੰਡ ਵਾਲਿਆਂ ਨੂੰ ਧਮਕੀਆਂ ਦੇਣ ਲੱਗਿਆ ਉਹ ਦੇਖੋ ਪੂਰਾ ਮਾਮਲਾ ਇੱਕ ਪ੍ਰਵਾਸੀ ਵੱਲੋਂ ਪਹਿਲਾਂ ਇੱਕ ਪੰਜਾਬੀ ਪਰਿਵਾਰ ਦੀ ਕੁੜੀ ਨੂੰ ਕੱਢ ਕੇ ਲਿਆ ਜਾਂਦਾ ਉਸ ਨੂੰ ਵਿਆਹ ਕਰਵਾਇਆ ਜਾਂਦਾ ਉਸ ਨਾਲ ਤੇ ਪਿੰਡ ਦੇ ਵਿੱਚ ਰਹਿਣ ਤੋਂ ਬਾਅਦ ਜਦੋਂ ਪਿੰਡ ਦੇ ਸਰਪੰਚ ਸਾਹਿਬ ਨੇ ਇਸ ਗੱਲ ਦਾ ਨੋਟਿਸ ਲਿਆ ਕਿ ਇਹ ਪਰਿਵਾਰ ਦੀ ਮਰਜ਼ੀ ਤੋਂ ਬਿਨਾਂ ਉਸ ਘਰ ਦੀ ਧੀ ਨੂੰ ਲੈ ਕੇ ਆਇਆ ਪਿੰਡ ਦੇ ਵਿੱਚ ਤਾਂ ਉਹਨੂੰ ਪਿੰਡ ਤੋਂ ਬਾਹਰ ਜਾਣ ਦੇ ਲਈ ਕਿਹਾ ਜਾਂਦਾ ਤੋ ਉਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਕਿਸ ਤਰ੍ਹਾਂ ਦੀਆਂ ਉਹ ਧਮਕੀਆਂ ਦੇ ਰਿਹਾ ਹੈ ਉਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਹੈ ਤੁਸੀਂ ਵੀ ਦੇਖੀ ਹੈ ਤੇ ਇਸ ਮੌਕੇ ਅਸੀਂ ਪਿੰਡ ਵਿੱਚ ਪਹੁੰਚਿਆ ਜਿੱਥੇ ਕਿ ਸਰਪੰਚ ਸਾਹਿਬ ਦੇ ਨਾਲ ਨਾਲ ਹੋਰ ਪਿੰਡ ਦੇ ਪਤਵੰਤੇ ਸੱਜਣ ਵੀ ਸਾਡੇ ਨਾਲ ਨੇ ਤੇ ਇਸ ਮਾਮਲੇ ਤੇ ਗੱਲਬਾਤ ਕਰਦੇ ਆ ਤੇ ਜਾਣਦੇ ਆ ਕਿ ਪੂਰਾ ਮਾਮਲਾ ਕੀ ਹੈ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ ਨਾਮ ਦੱਸ ਦਿਓ ਪਹਿਲਾਂ ਤਾਂ ਮੈਂ ਹਾਂ ਜੀ ਹਰਵਿੰਦਰ ਸਿੰਘ ਬਰਾੜ ਪਿੰਡ ਆਂਡੂ ਸਰਪੰਚ ਆਂਡੂ ਤੋਂ ਮੈਂ ਜੀ ਤੇ ਕੀ ਮਾਮਲਾ ਕੀ ਹੋਇਆ ਸੀ ਪਹਿਲਾਂ ਥੋੜਾ ਵਿਸਤਾਰ ਦੇ ਵਿੱਚ ਜਰੂਰ ਦੱਸੋ ਵੀ ਕੀ ਮਤਲਬ ਕਦੋਂ ਤੁਹਾਡੇ ਧਿਆਨ ਦੇ ਵਿੱਚ ਆਇਆ ਕਿਵੇਂ ਤੁਹਾਨੂੰ ਪਤਾ ਲੱਗਿਆ ਤੇ ਕੀ ਮਾਮਲਾ ਸੀ ਇਹ ਪਿਛਲੇ ਦਿਨੇ ਥੋੜਾ ਜਿਹਾ ਹੋ ਗਿਆ 10 ਦਿਨ ਹੋ ਗਿਆ ਜੀ ਸਾਡੇ ਪ੍ਰਵਾਸੀ ਪਰਿਵਾਰ ਸੀ ਇੱਕ ਜੀ ਉਹ ਲੜਕੀ ਨੂੰ ਭਜਾ ਕੇ ਲਿਆਏ ਸੀਗੇ ਜੀ ਲੜਕੀ ਸੀਗੀ ਜ਼ਿਮੀਂਦਾਰਾਂ ਦੀ ਇਧਰ ਬਰਨਾਲੇ ਸਾਈਡ ਪੈਣ ਉਹਨਾਂ ਦਾ ਜੀ ਅੱਛਾ ਜ਼ਿਮੀਂਦਾਰ ਪਰਿਵਾਰ ਹਾਂ ਜ਼ਿਮੀਂਦਾਰ ਪਰਿਵਾਰ ਦੀ ਸੀ ਹਾਂਜੀ ਹਾਂਜੀ ਹਾਂ ਜਿਹੜੇ ਆਏ ਜੀ ਬਿਲਕੁਲ ਪਹਿਲਾਂ ਲਿਆਏ ਇੱਕ ਪਹਿਲਾਂ ਲਿਆਏ ਇੱਕ ਪਹਿਲਾਂ ਵੀ ਲਿਆ ਕੇ ਆਏ ਉਹਨੂੰ ਵੀ ਦੂਜੀ ਆ ਹੁਣ ਦੂਜੀ ਜ਼ਿੰਮੇਵਾਰਾਂ ਦੇ ਖਸਰਾਵਾਂ ਨਾਲ ਪੈਂਦਾ ਸਾਡੇ ਤੇ ਇਹ ਯਾਰ ਸ਼ਾਮ ਨੂੰ ਆਕੇ ਮਤਲਬ 21 22 ਤਰੀਕ ਨੂੰ ਸ਼ਾਮ ਨੂੰ ਆਕੇ ਅੰਦਰ ਵੜ ਗਿਆ ਉਹਦਾ ਜੀ ਸਾਨੂੰ ਨਹੀਂ ਪਤਾ ਲੱਗਿਆ ਤੇ ਦੂਏ ਤੀਜੇ ਨੇ ਜਦੋਂ ਲੜਕੀ ਦਾ ਪਰਿਵਾਰ ਆਇਆ ਤਾਂ ਪਿੰਡ ਵਿੱਚ ਲੜਕੀ ਨੂੰ ਲੈਣ ਆਗੇ ਤਾਂ ਜੀ ਪਤਾ ਕਰਦੇ ਪਤਾ ਕਰਦੇ ਆਮਾ ਕਰ ਆਗੇ ਜੀ ਉਹ ਦੇਖਿਆ ਕਿਦਾ ਬਹੁਤ ਕੁੜੀ ਨੇ ਮਿਹਨਤਾਂ ਕੀਤੀ ਵਿਚਾਲਾ ਭਾਗੇ ਤੁਹਾਡੇ ਨਾਲ ਕੁੜੀ ਉਹਦੇ ਨਾਲ ਗਈ ਨਹੀਂ ਜੀ ਅੱਛਾ ਹਾਂ ਉਹ ਬਾਸ ਚੱਲੇ ਗਏ ਫਿਰ ਦੂਏ ਤੀਜੇ ਨੇ ਫਿਰ ਸਾਰੇ ਆ ਕੇ ਬੰਦੇ ਇਕੱਠੇ ਹੋ ਕੇ ਆਏ ਆ ਦੋ ਦੋ ਦਨ ਗੱਡੀਆਂ ਭਰ ਕੇ ਆਏ ਤੇ ਉਹ ਕੁੜੀ ਨੂੰ ਲੈ ਕੇ ਆਗੇ ਜੀ ਤੇ ਸਾਨੂੰ ਜਦੋਂ ਪਤਾ ਲੱਗ ਕੁੜਾ ਗੋਗਤਨਾ ਪੂਰਨ ਹੋ ਗਿਆ ਜੀ ਤੇ ਅਸੀਂ ਪਰੋਂ ਪਰਿਵਾਰ ਨੂੰ ਕਿਹਾ ਵੀ ਇਹਨਾਂ ਨੂੰ ਤੁਸੀਂ ਭਾਈ ਕੱਢੋ ਪਿੰਡੋਂ ਉਹਨਾਂ ਨੂੰ ਠੀਕ ਹੈ ਤੁਸੀਂ ਪਰਿਵਾਰ ਨੂੰ ਬੇਨਤੀ ਕੀਤੀ ਪਰ ਅਸੀਂ ਖੁਦ ਜਾ ਕੇ ਉਹਨਾਂ ਨੂੰ ਕੱਢਤਾ ਪਿੰਡੋਂ ਜੀ ਉਹ ਚਲੇ ਗਏ ਪਿੰਡੋਂ ਪਿੰਡੋਂ ਜਾਣ ਤੋਂ ਬਾਅਦ ਉਹਨਾਂ ਨੇ ਫਿਰ ਜਿੱਧਰ ਦੂਰ ਜਾ ਕੇ ਤੇ ਵੀਡੀਓ ਕੋਈ ਬੈਰਲ ਕਰਤੀ ਵੀ ਤੁਹਾਨੂੰ ਦੇਖਾਂਗੇ ਅਸੀਂ ਜੇ ਇਹ ਆ ਕਰਾਂਗੇ ਉਹ ਕਰਾਂਗੇ ਤੁਹਾਨੂੰ ਅਸੀਂ ਐ ਕਰਾਂਗੇ ਤੇ ਉਹ ਵੀਡੀਓ ਸੀ ਜਿਹੜਾ ਤੁਹਾਨੂੰ ਆਈਦਾ ਸੀ ਹੋਰ ਥਾਣਾ ਸਦਰ ਰਿਕਾਰਡ ਸੋ ਸਭ ਨਾਲ ਚਲੇ ਗਏ ਉੱਥੇ ਜਾ ਕੇ ਮੀਟਿੰਗ ਕੀਤੀ ਉਹਨੂੰ ਦਿਖਾਇਆ ਦਰਖਾਸਤ ਦਿੱਤੀ ਵੀ ਦੇਖੋ ਆ ਕੁਸ਼ ਕਰਦੇ ਜੀ ਬਿਲਕੁਲ ਪੁਲਿਸ ਸਾਡੇ ਨਾਲ ਆ ਹੁਣ ਸਿਓ ਅੱਗੇ ਕਾਰਵਾਈ ਕਰ ਰਹੇ ਹਨ ਤੇ ਜਿਹੜੇ ਪ੍ਰਵਾਸੀ ਪਰਿਵਾਰ ਹੈ ਕਦੋਂ ਕਦੋਂ ਤੁਹਾਡੇ ਪਿੰਡ ਦੇ ਵਿੱਚ ਰਹਿ ਰਿਹਾ ਸੀ ਜੀ ਤੇ ਕਾਫੀ ਸਾਲ ਹੋ ਗਏ 15 20 ਸਾਲ ਹੋ ਗਏ ਜੀ ਰਹਿ ਰਹੇ ਨੇ ਉਹ ਕਾਫੀ ਟੰਗ ਪ੍ਰਾਣੇ ਪੁਰਾਣੇ ਹੈ ਜੀ ਇਹ ਬੱਚੇ ਵੀ ਇੱਥੇ ਹੋਏ ਹਨ ਇਹਨਾਂ ਦੇ ਜੀ ਅੱਛਾ ਵੀ ਇਹ ਜਿਹੜੇ ਜਿੰਨਾਂ ਨੇ ਵੋਟ ਵਟ ਹੈ ਨਹੀਂ ਵੋਟ ਵਟ ਨਹੀਂ ਹੈਗੀ ਵੋਟ ਨਹੀਂ ਹੈ ਵੋਟ ਨਾਲ ਦਾ ਧਾਰ ਕੱਢਣ ਦੇ ਕੁਝ ਨਹੀਂਗਾ ਮੇਥੀ ਲੋਰੇ ਇਹ ਕੰਮ ਕਰ ਰਹੇ ਇਹ ਵੀ ਬਹੁਤ ਇੱਕ ਸਰਣਾਯੋਗ ਕਦਮ ਹੈ ਪਿੰਡ ਦਾ ਸਲਾਣਾਯੋਗ ਕਦਮ ਕੀਤਾ ਹੈ ਕਿ ਜਿਹੜੀ ਇਹ ਜੇ ਗੈਰ ਕਾਨੂੰਨੀ ਜੋ ਵਰਤੀ ਵਾਲੇ ਲੋਕ ਨੇ ਉਹਨਾਂ ਦੀ ਵੋਟ ਨਹੀਂ ਮੰਨ ਦਿੱਤੀ ਜੋ ਕਿ ਬਹੁਤ ਗੰਭੀਰ ਮਸਲਾ ਹੈ ਤੇ ਇਹਦੇ ਲਈ ਇਹ ਸਲਾਣਾ ਵੀ ਕੀਤੀ ਜਾਣੀ ਚਾਹੀਦੀ ਹੈ ਪਿੰਡ ਦੀ ਪੰਚਾਇਤ ਦੀ ਤੇ ਹੋਰ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਇਸ ਪਿੰਡ ਦੀ ਪੰਚਾਇਤ ਤੋਂ ਸਿੱਖਣਾ ਚਾਹੀਦਾ ਹੈ ਕਿ ਜਿਹੜੇ ਇਸ ਤਰ੍ਹਾਂ ਗੈਰ ਕਾਨੂੰਨੀ ਕੰਮ ਕਰਦੇ ਨੇ ਉਹਨਾਂ ਦੀ ਵੋਟ ਨਾ ਬਣੇ ਤਾਂ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਤੇ ਜਦੋਂ ਸਰ ਤੁਸੀਂ ਸਰਪੰਚ ਸਾਹਿਬ ਉਹਨਾਂ ਨਾਲ ਗੱਲਬਾਤ ਕੀਤੀ ਤੇ ਪਰਵਾਰ ਨੂੰ ਕਿਹਾ ਉਦੋਂ ਮਤਲਬ ਕਿਦਾਂ ਦੇ ਉਦਾਂ ਦਾ ਸੀਗਾ ਰਿਐਕਟ ਕਿਦਾਂ ਕੀਤਾ ਜਿਵੇਂ ਹੁਣ ਬਾਅਦ ਚਾਹ ਤਾਂ ਵੀਡੀਓ 'ਚ ਤਾਂ ਦੇਖ ਰਿਹਾ ਕਿਦਾਂ ਗਾਲੀ-ਗਲੋਚ ਵੀ ਕਰ ਰਿਹਾ ਉਹਦੋਂ ਜਦੋਂ ਤੁਸੀਂ ਪਹਿਲੀ ਵਾਰ ਗੱਲ ਕੀਤੀ ਆ ਉਦੋਂ ਕਿਵੇਂ ਰਿਐਕਟ ਕੀਤਾ ਦੇਖੋ ਜਦੋਂ ਨਾ ਗੱਲ ਮੇਰੀ ਉਹਨਾਂ ਫੋਨ ਤੇ ਕਰ ਲੈ ਮੈਨੂੰ ਮਿਲੇ ਨਹੀਂ ਵਾਈਫੇਸ ਹੋ ਜੀ ਮੈਂ ਤੁਹਾਨੂੰ ਉਹ ਕਹਤਾ ਉਹਦੇ ਘਰ ਨੂੰ ਪਹਿਲੀ ਹੀ ਚਲੇ ਗਏ ਸੀ ਮਨ ਉਹਦੇ ਬਾਰੇ ਹੋ ਗਏ ਸੀ ਸਾਮਾਨ ਇੱਥੇ ਪਿਆ ਸੀ ਉਹਦਾ ਮੈਂ ਕਿਹਾ ਗੱਲ ਫੋਨ ਤੇ ਵੀ ਤੁਸੀਂ ਚਲੇ ਜਾਓ ਉੱਥਰ ਹੋਣਾ ਪੈਂਦੀ ਲੋਕਾਂ ਠੀਕ ਹੈ ਚਲੇ ਜਾਂਦੇ ਸੀ ਮੈਨੂੰ ਕਹਿ ਕੇ ਦੂਜੇ ਦਾ ਸਾਮਾਨ ਲੈ ਕੇ ਚਲੇ ਗਏ ਉਹ ਮੈਨੂੰ ਮਿਲੇ ਨਹੀਂ ਉਹ ਉ अच्छा हां ਸਾਡੇ ਸਾਹਮਣੇ ਕੋਈ ਕੁਛ ਨਹੀਂ ਬੋਲੇ ਜੀ ਉਹ ਬਿਲਕੁਲ ਜਿਵੇਂ ਤੁਸੀਂ ਦੱਸਿਆ ਪਤਾ ਲੱਗਿਆ ਕਿ ਪਹਿਲਾਂ ਵੀ ਇੱਕ ਉਹਦੇ ਭਰਾ ਵੱਲੋਂ ਪੰਜਾਬੀ ਪਰਿਵਾਰ ਦੀ ਕੁੜੀ ਲਿਆਂਦੀ ਗਈ ਸੀ ਹਨਾ ਵੀ ਉਦੋਂ ਉਹ ਕੁੜੀ ਦੇ ਪਰਿਵਾਰ ਵੱਲੋਂ ਨਹੀਂ ਕੋਈ ਕਾਰਵਾਈ ਕੀਤੀ ਉਹ ਕੋਈ ਉਹ ਸੀ ਬਸਰਾਮਾ ਸੀਗੇ ਜੀ ਉਹਨਾਂ ਨੇ ਕੋਈ ਪੈਰ ਪਾਇ ਨਹੀਂ ਕੀਤਾ ਉਹ ਵੀ ਗਰੀਬ ਪਰਿਵਾਰ ਦੀ ਉਹ ਵੀ ਕਹਿ ਸਕਦੇ ਆਂ ਵੀ ਉਹੀ ਉਹਨਾਂ ਦਾ ਮਤਲਬ ਝਾਕਾ ਖੁੱਲ ਗਿਆ ਇੱਕ ਤਰ੍ਹਾਂ ਦਾ ਉਹ ਦੇਖੋ ਉਦੋਂ ਪਹਿਲਾਂ ਜਦੋਂ ਪਹਿਲਾਂ ਪੰਚਾਇਤ ਹੋਰ ਸੀ ਜੀ ਜੋ ਪੰਚਾਇਤ ਐਕਸ਼ਨ ਲੈਂਦੀ ਦਾ ਨਾਮ ਨਾ ਲੈਂਦੀ ਤਾਂ ਐਦਾਂ ਦੀ ਕਰਵਾਈ ਨਾ ਹੁੰਦੀ ਜੇ ਲਿਆ ਦੁਬਾਰਾ ਹਸਤੇ ਆਪਣਾ ਚੱਕਦੇ ਫਿਰਿਓ ਜੇ ਪਹਿਲੀ ਉਹਨਾਂ ਕੁੱਤੇ ਖਾਣੀ ਹੋਈ ਜਾਂਦੀ ਉਹਨਾਂ ਨੂੰ ਸਹੀ ਗੱਲ ਹੈ ਤੇ ਹੁਣ ਜੇ ਮੈਂ ਤੁਸੀਂ ਦੇਖਿਆ ਵੀਡੀਓ ਵੀ ਪਾ ਰਿਹਾ ਉਹ ਕਾਫੀ ਜਿਆਦਾ ਧਮਕਾ ਰਿਹਾ ਉਹ ਤੋਂ ਬਾਅਦ ਹੁਣ ਉਹਦਾ ਮਤਲਬ ਪਿੰਡ ਦੀ ਪੰਚਾਇਤ ਵੱਲੋਂ ਉਹਨੂੰ ਕੋਈ ਜਵਾਬ ਦੇਖੋ ਸਾਡਾ ਜਵਾਬ ਇਹੀ ਹੈ ਤੁਹਾਡੇ ਮੈਂ ਜਿੰਨਾ মিডিਆ ਰਹੇ ਦੇਖੋ ਜੀ ਸਾਡੇ ਕੋਲ ਚੂੜੀਆਂ ਪਾਈਆਂ ਨੇ ਠੀਕ ਹੈ ਜੀ ਸਾਡੇ ਕੋਲ ਆਜ ਬਸ ਸਿੱਧੇ ਆਉਣ ਮੰਨੇ ਹੋਣਗੇ ਧਮਕਾ ਦੇਣ ਦਾ ਕੀ ਫਾਇਦਾ ਠੀਕ ਹੈ ਧਮਕਾ ਹਰ ਇੱਕ ਜਦੋਂ ਪਿੱਛੇ ਪੱਟੀ ਪਿੱ ਬਿਲਕੁਲ ਪੰਚਾਇਤ ਅਸੀਂ ਨਾਲ ਖੜੀਆਂ ਪਿੰਡ ਸਾਰਾ ਸਾਰਾ ਪਿੰਡ ਸਾਡੇ ਨਾਲ ਆ ਜੀ ਅਸੀਂ ਆਪ ਜਾ ਜਾ ਕੇ ਪਿੰਡ ਦੇ ਵਿੱਚ ਰਾਉਂਡ ਲਾਉਣੇ ਆ ਜਾਣੇ ਆ ਵੀ ਜੋ ਵੀ ਗਲਤ ਆਨਸਰ ਪਿੰਡ ਦੇ ਵਿੱਚ ਫਿਰਦਾ ਦੱਸੋ ਸਾਨੂੰ ਅਸੀਂ ਫੜ ਕੇ ਉਹਦੇ ਕਾਰਵਾਈ ਕਰੀਏ ਜੀ ਬਿਲਕੁਲ ਅਸੀਂ ਪੰਚਾਇਤ ਪੂਰੀ ਤਰ੍ਹਾਂ ਚੁੱਸ ਤਾਂ ਪੂਰੇ ਜੀ ਮਤਲਬ ਹੁਣ ਨਹੀਂ ਹੋਣਦਾ ਜੋ ਹੋ ਗਿਆ ਹੋ ਗਿਆ ਸਰਪੰਚ ਜਿਵੇਂ ਕਿ ਤੁਸੀਂ ਵੀ ਦੇਖਦੇ ਹੋ ਮੇਂ ਸੋਸ਼ਲ ਮੀਡੀਆ ਤੇ ਵੀ ਖਬਰਾਂ ਹੁੰਦੀਆਂ ਨੇ ਹੋਰ ਪਿੰਡਾਂ ਦੇ ਵਿੱਚ ਕਾਫੀ ਪੰਚਾਇਤਾਂ ਵੱਲੋਂ ਬਾਈਕਾਟ ਵੀ ਇਹਨਾਂ ਦਾ ਕੀਤਾ ਗਿਆ ਗਲਤ ਬੰਦਿਆਂ ਦਾ ਹਨਾ ਵੀ ਇਹ ਇੱਕ ਤਾਂ ਕੱਪੜੇ ਤਾਂ ਦੇ ਧੋਤੀਆਂ ਛੋਟੀਆਂ ਛੋਟੀਆਂ ਲਾ ਲੈਂਦੇ ਨੇ ਆਪਣੀਆਂ ਮਾਤਾ-ਮਾਪ ਭੈਣਾ ਗੁਰੂ ਘਰ ਵੀ ਜਾਂਦੀਆਂ ਨੇ ਮੰਦਰ ਮੱਝੇ ਜਾਂਦੀਆਂ ਨੇ ਉਹ ਮਤ ਤੰਗ ਪਰੇਸ਼ਾਨ ਨਹੀਂ ਕਾਫੀ ਐਨਾ ਦੂਜਾ ਇਹ ਸੜਕਾਂ ਲਾਲ ਕੀਤੀਆਂ ਪਈਆਂ ਨੇ ਪੰਜਾਬ ਦੀਆਂ ਇਹਨਾਂ ਨੇ ਘੁੱਟ ਕੇ ਖਾ ਖਾ ਕੇ ਇਹ ਤੁਹਾਡੇ ਪਿੰਡ ਦੇ ਵਿੱਚ ਇਹ ਪ੍ਰਵਾਸੀਆਂ ਦੇ ਕਿਵੇਂ ਦੇ ਹਾਲਾਤ ਸੀਗੇ ਅੱਜ ਤੋਂ ਪਹਿਲਾਂ ਤੱਕ ਦੇਖੋ ਜਿਹੜੇ ਸਾਡੇ ਪ੍ਰਵਾਸੀ ਬੈਠੇ ਨੇ ਪੁਰਾਣੇ ਪ੍ਰਵਾਸੀ ਆ ਉਹ ਤਾਂ ਬਹੁਤ ਵਧੀਆ ਬੰਦੇ ਆ ਦੇਖੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਠੀਕ ਆ ਜੀ ਨਹੀਂ ਹੁੰਦੇ ਠੀਕ ਹਾਂ ਤੇ ਜਿਹੜੇ ਪੁਰਾਣੇ ਆ ਉਹ ਇੰਨੇ ਵਧੀਆ ਬੰਦੇ ਆ ਸਾਡੇ ਇਥੇ ਬਹੁਤ ਕਾਮਯਾਬ ਹੋਏ ਆ ਬੰਦੇ ਪ੍ਰਵਾਸੀ ਹੁਣ ਕੰਮ ਕਰਦੇ ਆ ਜੀ ਇਹਨਾਂ ਚ ਕੋਈ ਐਸਾ ਨਹੀਂ ਸਾਰੇ ਬੱਚੇ ਸਾਡੇ ਨਾਲ ਵਰਤਦੇ ਵਧੀਆ ਜੀ ਉਹ ਬੱਚੇ ਵਧੀਆ ਨੇ ਉਹਦੇ ਆਪ ਹਾਂ ਆਪ ਵੀ ਵਧੀਆ ਵਾ ਆਪ ਵੀ ਨਹੀਂ ਬੈਠੇ ਨੇ ਜਗਾ ਲਈ ਆ ਆਪਦੀ ਆ ਦੇ ਮਕਾਨ ਪਾਇਆ ਕੋਈ ਐ ਕੋਈ ਗੁਟਕਾ ਵਗੈਰਾ ਕੋਈ ਬੀੜਾ ਕੋਈ ਐਸਾ ਕੁਝ ਨਹੀਂ ਕਰਦੇ ਬਸ ਜਿਹੜੇ ਹੁਣ ਜਿਵੇਂ ਜਿਹਦੀ ਵੋਟ ਨਹੀਂ ਸੀ ਹੁਣ ਨਵੇਂ ਆਇਆ ਇਹਨਾਂ ਨੇ ਜਵਾਬ ਵਜ ਹਲੜਬਾਜੀ ਕਰਦੀ ਆ ਜੀ ਤਿੰਨ ਤਿੰਨ ਬਹਿ ਕੇ ਮੋਟਰਸਾਈਕਲ ਦੇ ਪੜਾਕੇ ਮਰਵਾਉਂਦੇ ਆ ਉਹ ਵੀ ਅਸੀਂ ਹਰ ਬੰਦ ਕਰਤਾ ਜੀ ਜੋ ਸਾਡੀ ਪੰਚਾਇਤ ਬਣੀ ਆ ਅਸੀਂ ਪਹਿਲਾਂ ਹੀ ਐਕਸ਼ਨ ਲਿਆ ਵੀ ਵਿਡੇ ਪਿੰਡ ਤੇ ਮੋਟਰਸਾਈਕਲ ਪੜਾਕੇ ਮਰਵਾਉਂਦੇ ਸੀ ਉਹ ਸਭ ਤਾਂ ਹੋਇਆ ਨਹੀਂ ਅਸੀਂ ਨਹੀਂ ਕਹਿੰਦੇ ਜਮਾ ਹੋ ਗਿਆ ਪਰ ਬਹੁਤ ਘੱਟ ਕੇ ਕੰਟਰੋਲ ਕਰ ਲਿਆ ਸੀ ਚਲੋ ਸ਼ੁਰੂਆਤ ਹਾਂ ਸ਼ੁਰੂਆਤ ਕੀਤੀ ਅਸੀਂ ਆ ਅਸੀਂ ਇਸ ਕੰਮ ਵੀ ਹੁਣ ਉਦੋਂ ਦੇ ਬਿਲਕੁਲ ਸਾਰੇ ਜਿਹੜੇ ਪ੍ਰਵਾਸੀ ਬੈਠੇ ਆ ਬਿਲਕੁਲ ਠੀਕ ਆ ਕੋਈ ਇਦਾਂ ਗੱਲ ਨਹੀਂ ਗਈ ਵਧੀਆ ਮਾਹੌਲ ਆ ਪੈਣ ਦਾ ਕੋਈ ਡਰਨ ਦੇ ਲੋੜ ਨਹੀਂ ਬਿਲਕੁਲ ਪਿੰਡ ਵਾਸੀਆਂ ਨੂੰ ਅਸੀਂ ਖੜੇ ਆ ਬਿਲਕੁਲ ਸਰਪੰਚ ਸਾਹਿਬ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਉਸ ਦਿਨ ਦਾ ਵੀ ਤੇ ਪਹਿਲਾਂ ਵੀ ਧਿਆਨ ਦੇ ਰਹੇ ਹੋ ਜਿਹੜੇ ਅ ਬੱਚੇ ਨੌਜਵਾਨ ਲਾ ਲੋ ਵੀ ਮੋਟਰਸਾਈਕਲਾਂ ਦੇ ਪਟਾਕੇ ਵਗੈਰਾ ਵਜਾਉਂਦੇ ਜਾਂ ਤਿੰਨ ਤਿੰਨ ਟ੍ਰਿਪਲਿੰਗ ਕਰਦੇ ਨੇ ਉਹ ਦੂਜੇ ਦੀ ਜਾਨ ਨੂੰ ਵੀ ਖਤਰੇ 'ਚ ਪਾਉਂਦੇ ਨੇ ਤੇ ਇੱਕ ਹੋਰ ਵੱਡਾ ਜੋ ਸਵਾਲ ਹੈ ਕਿ ਜਿਵੇਂ ਜੋਗੀ ਸਰਕਾਰ ਆਈ ਆ ਯੂਪੀ ਦੇ ਵਿੱਚ ਤਾਂ ਉਹਨਾਂ ਨੇ ਗੈਂਗਸਟਰਾਂ ਨੂੰ ਉੱਥੋਂ ਬੈਨ ਕਰਤਾ ਭਜਾਤੇ ਗੈਂਗਸਟਰ ਤੇ ਗੈਂਗਸਟਰਾਂ ਦੀ ਲਾ ਲੋ ਪਹਿਲੀ ਪਸੰਦ ਫਿਰ ਪੰਜਾਬ 'ਇ ਬਣਿਆ ਟ੍ਰੇਨਾਂ ਚੜ੍ਹ-ਚੜ੍ਹ ਕੇ ਉਰੇ ਆ ਗਿਆ ਹਜੇ ਜਿਹੜੇ ਗੈਰਕਾਨੂੰਨੀ ਬੰਦੇ ਸੀਗੇ ਕੀ ਤੁਹਾਡੀ ਪੰਚਾਇਤ ਵੱਲੋਂ ਕੋਈ ਇਦਾਂ ਦੀ ਵੀ ਅਗਲੇ ਆਉਣੇ ਟਾਈਮ 'ਚ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ ਜਿਹੜੇ ਨਵੇਂ ਆਉਣ ਕੋਈ ਪ੍ਰਵਾਸੀ ਆਉਣ ਕੋਈ ਐਦਾਂ ਦੀ ਵੀ ਤੁਸੀਂ ਕਾਰਵਾਈ ਕਰੋਗੇ ਜਾਂ ਕਰ ਰਹੇ ਹੋ ਨਹੀਂ ਬਿਲਕੁਲ ਅਸੀਂ ਕਰ ਵੀ ਰਿਹਾ ਕਰਾਂਗੇ ਵੀ ਜਿਹੜਾ ਸਾਡੇ ਪਰ ਹੁਣ ਆਉਂ ਅਸੀਂ ਨਵੇਂ ਹਜੇ ਕੋਈ ਨਾਂ ਦੇ ਧਾਰਕਾ ਨਾ ਵੋਟਰ ਕਿਸੇ ਦਾ ਨਹੀਂ ਬਣ ਰਿਹਾ ਹਜੇ ਜਿਹੜੇ ਪੁਰਾਣੇ ਬੈਠੇ ਸਾਡੇ ਉਹੀ ਹੈ ਹਜੇ ਜੋ ਨਵੇਂ ਆਏ ਹੁੰਦੇ ਜੇ ਆਉਣਗੇ ਤਾਂ ਪੂਰੀ ਹੁੰਦੀ ਵੈਰੀਫਿਕੇਸ਼ਨ ਕਰਕੇ ਹੁੰਦੀ ਜਿਹੜਾ ਪਰਿਵਾਰ ਰੱਖੂ ਉਸ ਪਰਿਵਾਰ ਦੇ ਆਧਾਰ ਕਾਟ ਲੈ ਕੇ ਤਾਂ ਅਸੀਂ ਉਹਨੂੰ ਪਿੰਡ ਤੇ ਰਹਿਣ ਦਵਾਵਾਂਗੇ ਤੇ ਉਹ ਜਿਹੜਾ ਕੁੜੀ ਪਰਿਵਾਰ ਸੀਗਾ ਜਿਹੜੀ ਕੁੜੀ ਲੈ ਕੇ ਆਇਆ ਸੀਗਾ ਜਿਹੜੀ ਬੱਚੀ ਕਿਸੇ ਦੀ ਉਹ ਉਹਨਾਂ ਨਾਲ ਵੀ ਤੁਹਾਡਾ ਰابطਾ ਹੈਗਾ ਨਹੀਂ ਦੇਖੋ ਹਾਂ ਕਈ ਵਾਰ ਮੈਨੂੰ ਫੋਨ ਤੇ ਵੀ ਉਹਨਾਂ ਨਾਲ ਗੱਲ ਹੋਈ ਹੁਣ ਦੇਖੋ ਜੀ ਇੱਕ ਬੱਚੀ ਦਾ ਪਿਓ ਆ ਦੇਖੋ ਜੀ ਉਹਦੇ ਬੱਚੀ ਨੇ ਗਲਤੀ ਕਰ ਲਈ ਹੁਣ ਦੇਖੋ ਪਿਓ ਦੀ ਅਜਿਹਾ ਦਾ ਸਵਾਲ ਲਿਖੋ ਉਹ ਪਰ ਉਹ ਬਥੇ ਬਹੁਤ ਆਇਆ ਸੀ ਬਹੁਤ ਜਣੇ ਉਹਦਾ ਰੋਇਆ ਗਿਆ ਬਚਾਰਾ ਕਿ ਮੈਂ ਮੇਰੇ ਬੱਚੇ ਨੇ ਕੀ ਕਰ ਲਏ ਠੀਕ ਹੈ ਬੱਚੇ ਗਲਤੀ ਕਰ ਗਏ ਜੀ ਹੁਣ ਬੰਦਾ ਸੋਚਦਾ ਕਿ ਬੱਚੇ ਕਰ ਲਏ ਕੀ ਕਰਦੇ ਕਹੀ ਹਾਂ ਜੀ ਹਾਂ ਤੇ ਉਹ ਬਹੁਤ ਉਹਨਾਂ ਨਾਲ ਖੜੇ ਸੀ ਪੰਚਾਇਤ ਉਹਨਾਂ ਦਾ ਵੀ ਜੋ ਸਾਡੇ ਲੋੜ ਸਾਡੇ ਨਾਲ ਹਾਜ਼ਰ ਹਾਂ ਜਿੱਥੇ ਵੀ ਸਾਨੂੰ ਜਾਣਾ ਸੀ ਜਾਵਾਂਗੇ ਉਹਨਾਂ ਨਾਲ ਤੇ ਕਿ ਜਿਵੇਂ ਹੁਣ ਤੁਹਾਡੇ ਪੰਚਾਇਤ ਕਾਰਵਾਈ ਕਰ ਰਹੀ ਆ ਤੁਹਾਡੇ ਸਿੱਧੇ ਤੌਰ ਤੇ ਉਹਨਾਂ ਨੇ ਤੁਹਾਨੂੰ ਧਮਕੀ ਦਿੱਤੀ ਆ ਤੁਹਾਡੇ ਪਿੰਡ ਨੂੰ ਹਨਾ ਤੇ ਪੰਚਾਇਤ ਨੂੰ ਤੇ ਜਿਵੇਂ ਆਉਣ ਵਾਲੇ ਸਮੇਂ ਤੇ ਤੁਸੀਂ ਕੋਈ ਕਾਰਵਾਈ ਕਰਦੇ ਹੋ ਕਿ ਉਹ ਪਰਿਵਾਰ ਤੁਹਾਡੇ ਨਾਲ ਆ ਕੋਈ ਕਾਨੂੰਨੀ ਕਾਰਵਾਈ ਕਰਨੀ ਪੈਣੀ ਆ ਉਹ ਪਰਿਵਾਰ ਵੱਲੋਂ ਜੇਕਰ ਉਹ ਕੁੜੀ ਵੱਲੋਂ ਕੋਈ ਬਿਆਨ ਜਾਂ ਉਹਦੇ ਪਰਿਵਾਰ ਵੱਲੋਂ ਕੋਈ ਬਿਆਨ ਆ ਕਿ ਉਹ ਤੁਹਾਡੇ ਨਾਲ ਖੜੇ ਨੇ ਅੱਗੇ ਦੇਖੋ ਉਹ ਪਰਿਵਾਰ ਸਾਡੇ ਨਾਲ ਉਹ ਵੀ ਖੜਾ ਵਾ ਸਾਡੇ ਸਾਰੇ ਪਿੰਡ ਖੜਾ ਸਾਰਾ ਪਿੰਡ ਸਾਡੇ ਨਾਲ ਆ ਜੀ ਜੋ ਅਸੀਂ ਕਹਾਂਗੇ ਪੰਚਾਇਤ ਨੂੰ ਸਾਡਾ ਪਿੰਡ ਸਾਡੇ ਨਾਲ ਤੁਰੂਗਾ ਪਿੰਡ ਪਹਿਲਾਂ ਆਪ ਹੀ ਤੁਰਦਾ ਸਾਡੇ ਨਾਲ ਪਿੰਡ ਜੀ ਬਹੁਤ ਸਾਡਾ ਸਾਫ ਦੇਣਾ ਬਹੁਤ ਵਧੀਆ ਪਿੰਡ ਆ ਸਾਡਾ ਜੀ ਸਾਰਾ ਸਾਡਾ ਸਾਰੇ ਇੱਕ ਆ ਸਾਡੇ ਜ਼ਿੰਮੇਵਾਰਾਂ ਦਾ ਚਾਹੇ ਐਸਸੀ ਪਰਿਵਾਰ ਆ ਚਾਹੇ ਇਹ ਨੇ ਯੂਪੀਏ ਵੀ ਸਾਡੇ ਸਾਨੂੰ ਸਾਥ ਦੇ ਰਿਹਾ ਜੀ ਜਿਹੜੇ ਗਲਤ ਸੀ ਬੰਦੇ ਕੱਢਦੇ ਹੋ ਹੁਣ ਬਿਲਕੁਲ ਸਾਡਾ ਪਿੰਡ ਓਕੇ ਆ ਜੀ ਕੋਈ ਪ੍ਰੋਬਲਮ ਨਹੀਂ ਹੈ ਜੀ ਪਿੰਡ ਦੀ ਸਰਪੰਚ ਸਾਹਿਬ ਨੇ ਜਿਵੇਂ ਬਹੁਤ ਵਧੀਆ ਗੱਲ ਕਹੀ ਆ ਕਿ ਉਹ ਜਿਹੜੇ ਪ੍ਰਵਾਸੀ ਨੇ ਵੀਡੀਓ ਪਾਈ ਆ ਉਹਨੂੰ ਵੀ ਖੁੱਲੇ ਤੌਰ ਤੇ ਉਹਦੀ ਵੀਡੀਓ ਦਾ ਹੀ ਜਵਾਬ ਆ ਕਹਿੰਦੇ ਪੰਜਾਬੀ ਕਦੇ ਪਹਿਲ ਨਹੀਂ ਕਰਦੇ ਹੁੰਦੇ ਉਹਨੇ ਪਹਿਲ ਕੀਤੀ ਆ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਆ ਤਾਂ ਉਹਨੂੰ ਜਵਾਬ ਆ ਕਿ ਪੰਜਾਬੀਆਂ ਨੇ ਵੀ ਪਿੰਡ ਵਾਸੀਆਂ ਨੇ ਵੀ ਚੂੜੀਆਂ ਨਹੀਂ ਪਾਈਆਂ ਪੰਜਾਬੀ ਉਹ ਹੁੰਦੇ ਨੇ ਸ਼ਾਇਦ ਉਹ ਨਹੀਂ ਜਾਣਦਾ ਨਮਾ ਆ ਹੋਵੇ ਜਾਂ ਪੰਜਾਬੀਆਂ ਬਾਰੇ ਉਹਨੇ ਨਾ ਪੜ੍ਹਿਆ ਹੋਵੇ ਕਿ ਪੰਜਾਬੀ ਦਾ ਉਹ ਕੰਮ ਆ ਜਿਹੜੀ ਦੂਜਿਆਂ ਦੇ ਹੱਕਾਂ ਦੇ ਲਈ ਦੂਜਿਆਂ ਦੀ ਇੱਜ਼ਤਾਂ ਦੇ ਲਈ ਖੜਦੀ ਆ ਤੇ ਜੇਕਰ ਗੱਲ ਇਹਨਾਂ ਤੇ ਆਪਣੇ ਤੇ ਆਉਂਦੀ ਆ ਫੇਰ ਤਾਂ ਸਮਝੇ ਸਕਦੇ ਹੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਜਵਾਬ ਮਿਲੇਗਾ ਪਰ ਸਰਪੰਚ ਸਾਹਿਬ ਇੱਕ ਤੁਸੀਂ ਉਹਨਾਂ ਪੰਚਾਇਤਾਂ ਨੂੰ ਜਾਂ ਉਹਨਾਂ ਪਿੰਡਾਂ ਨੂੰ ਕੀ ਸਨੇਹਾ ਦੇਣਾ ਚਾਹੋਗੇ ਵੀ ਕੀ ਧਿਆਨ ਰੱਖਣਾ ਕਿਸ ਤਰ੍ਹਾਂ ਦੀ ਧਿਆਨ ਦੀ ਜ਼ਰੂਰਤ ਹੈ ਕਿਉਂਕਿ ਜਿਸ ਤਰ੍ਹਾਂ ਦੀ ਘਟਨਾ ਤੁਹਾਡੇ ਪਿੰਡ ਦੇ ਵਿੱਚ ਘਟੀ ਹੈ ਕਿਸੇ ਹੋਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਮਤਭਾਗੀ ਘਟਨਾ ਨਾ ਹੋਵੇ ਤਾਂ ਕਿਹੜੀ ਗੱਲਾਂ ਦਾ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਦੇਖੋ ਸਾਰੇ ਸਰਪੰਚ ਸਿਆਣੇ ਆ ਬਹੁਤ ਅਸੀਂ ਸਾਰੇ ਆਪਦੇ ਪਤਾ ਵੀ ਮੇਰੇ ਪਿੰਡ ਜੇ ਕੀ ਚੱਲ ਰਿਹਾ ਵਾ ਠੀਕ ਆ ਸਨੇਹਾ ਚੋਂ ਕਿ ਸਨੇਹਾ ਨੇ ਬੇਨਤੀ ਕਰ ਸਕਦੇ ਆ ਤਾਂ ਜੀ ਵੀ ਬੇਨਤੀ ਆ ਵੀ ਆਹ ਦੇਖੋ ਆਦੇ ਪਿੰਡ ਵਿੱਚ ਜਿਹੜੇ ਤੁਹਾਡੇ ਪ੍ਰਵਾਸੀ ਆ ਰਹੇ ਆ ਧਾਰਕੜ ਕਰਵਾ ਚੱਕਰ ਠੀਕ ਹੁੰਦਾ ਜਿਹਦੇ ਘਰ ਰਹਿ ਰਹੇ ਉਹ ਬੰਦੇ ਧਾਰਕੜ ਵਿੱਚ ਜੁੰਮਰ ਤੇਰੀ ਆ ਭਾਈ ਤੇਰੇ ਘਰੇ ਆ ਬੰਦੇ ਜੁੰਮਰ ਤੇਰੀ ਆੜੀ ਕੱਲ ਨੂੰ ਕੋਈ ਗਲਤ ਹਰਕਤ ਕਰਦੇ ਆ ਤੇ ਜੁੰਮਰ ਤੁਸੀਂ ਆ ਸਾਡੇ ਦੇ ਹੀ ਬੇਨਤੀ ਆ ਵੀ ਅਸੇ ਪਾਸੇ ਜਿਹੜਾ ਤਨੂ ਜੀ ਔਰ ਸਾਡੇ ਪਿੰਡੋਂ ਪਿੰਡ ਬਿਲਕੁਲ ਅਸੀਂ ਪਿੰਡੋਂ ਵੀ ਕਹਿੰਦੇ ਆ ਆਰਾਮਨਾ ਦਾ ਬਸ ਬੈਠੋ ਅਸੀਂ ਬੈਠੇ ਆਂ ਪੰਚਾਇਤ ਅਸੀਂ ਸੇਵਾਦਾਰਾਂ ਪਿੰਡ ਦੇ ਅਸੀਂ ਸਰਪੰਚ ਜੀ ਸਾਡੀ ਪੰਚਾਇਤ ਸੇਵਾਦਾਰ ਸਾਡਾ ਫਰਜ ਆ ਪਿੰਡ ਵਿੱਚ ਜੋ ਕੋਈ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਹਾਜ਼ਰ ਹੋਵਾਂਗੇ ਠੀਕ ਸਾਨੂੰ ਦੱਸ ਦੇਣ ਵੀ ਆ ਮੰਦਰੀ ਗਲਤ ਗੱਡੀ ਫਿਰਦੀ ਆ ਗਲਤ ਮੰਦਰੀ ਫਿਰਦੇ ਪਿੰਡ ਵਿੱਚ ਉਹ ਸਾਡਾ ਕੰਮ ਆ ਅਸੀਂ ਜਾ ਕੇ ਫੜਾਂਗੇ ਸੋ ਬਹੁਤ ਵਧੀਆ ਸਰਪੰਚ ਸਾਹਿਬ ਨੇ ਵਿਚਾਰ ਪੇਸ਼ ਕੀਤੇ ਨੇ ਇਸ ਤਰ੍ਹਾਂ ਦਾ ਜਜਵਾ ਜੇਕਰ ਹਰ ਇੱਕ ਪੰਚਾਇਤ ਦਾ ਹਰ ਇੱਕ ਸਰਪੰਚ ਦਾ ਹਰ ਇੱਕ ਪੰਚ ਦਾ ਇੱਥੋਂ ਤੱਕ ਕਿ ਹਰ ਇੱਕ ਪੰਜਾਬ ਦੇ ਨਾਗਰਿਕ ਦਾ ਪੰਜਾਬੀ ਦਾ ਹੋ ਜਾਵੇ ਤਾਂ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਸਾਹਮਣੇ ਆਊਗੀ ਕਿਉਂਕਿ ਹਰ ਇੱਕ ਜੇਕਰ ਆਪਣੀ ਜ਼ਿੰਮੇਵਾਰੀ ਸਮਝੇ ਕੋਈ ਗਲਤ ਜੇਕਰ ਤੁਹਾਨੂੰ ਕੋਈ ਦਿਖਦਾ ਤਾਂ ਇਹ ਨਾ ਸੋਚੋ ਕਿ ਚਲੋ ਕੋਈ ਦੂਜਾ ਦੇਖ ਲੂਗਾ ਉਹ ਗਲਤ ਨੂੰ ਉੱਥੇ ਹੀ ਰੋਕਣ ਦੀ ਕੋਸ਼ਿਸ਼ ਕਰੋ ਸਰਪੰਚ ਸਾਹਿਬ ਨੇ ਬਹੁਤ ਵਧੀਆ ਦੱਸਿਆ ਕਿ ਜਿਹੜੇ ਪੰਚਾਇਤਾਂ ਨੇ ਹਾਲਾਂਕਿ ਬਹੁਤ ਸਿਆਣੇ ਨੇ ਜਿਨ੍ਹਾਂ ਨੂੰ ਤੁਹਾਡੇ ਪਿੰਡ ਵਾਸੀ ਚੁਣਦੇ ਨੇ ਲੋਕਾਂ ਨੇ ਸਰਪੰਚ ਚੁਣਿਆ ਪੰਚ ਸੋਣੇ ਆ ਉਹ ਕਾਬਲ ਹੁੰਦੇ ਨੇ ਤਾਂ ਹੀ ਚੁਣੇ ਜਾਂਦੇ ਨੇ ਸੋ ਉਹ ਧਿਆਨ ਰੱਖਣਗੇ ਤੇ ਜੇਕਰ ਇਸ ਤਰ੍ਹਾਂ ਦੀ ਘਟਨਾ ਨਾ ਹੀ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਜੇਕਰ ਤੁਸੀਂ ਸਰਪੰਚ ਸਾਹਿਬ ਦੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਜਾਂ ਫਿਰ ਉਹ ਪ੍ਰਵਾਸੀ ਦੀ ਵੀਡੀਓ ਵੀ ਤੁਹਾਨੂੰ ਨਾਲ ਚਲਾ ਦੇਵਾਂਗੇ ਕੋਈ ਵੀ ਉਸ ਪ੍ਰਵਾਸੀ ਬਾਰੇ ਜਾਣਕਾਰੀ ਰੱਖਦਾ ਹੋਵੇ ਤੁਸੀਂ ਕਿਤੇ ਦੇਖਿਆ ਹੋਵੇ ਤਾਂ ਜਰੂਰ ਪੰਚਾਇਤ ਨੂੰ ਸਰਪੰਚ ਸਾਹਿਬ ਨੂੰ ਉਹਦੀ ਜਾਣਕਾਰੀ ਦਿਵੋ ਤਾਂ ਕਿ ਉਹਤੇ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਹੋ ਸਕੇ ਤਾਂ ਕਿ ਮੁੜ ਕੇ ਕਿਸੇ ਪੰਚਾਇਤ ਨੂੰ ਕਿਉਂਕਿ ਇੱਕ ਕਹਿ ਸਕਦੇ ਆ ਇੱਕ ਸਰਕਾਰ ਹੁੰਦੀ ਹੈ ਇਹ ਪੰਚਾਇਤ ਪਿੰਡ ਦੀ ਹੈ ਨਾ ਇੱਕ ਸਰਕਾਰ ਨੂੰ ਚੈਲੰਜ ਕਰਨਾ ਇੱਕ ਬਹੁਤ ਗੈਰਕਾਨੂੰਨੀ ਕੰਮ ਆ ਸਰਪੰਚ ਸਾਹਿਬ ਇੱਥੇ ਅਸੀਂ ਇਹ ਬੇਨਤੀ ਜਰੂਰ ਕਰਾਂਗੇ ਤੁਸੀਂ ਆਪਣਾ ਨੰਬਰ ਜਰੂਰ ਦੱਸ ਦਿਓ ਕਿਉਂਕਿ ਵੀਡੀਓ ਜਿਨ੍ਹਾਂ ਨੇ ਦੇਖਣੀ ਹੈ ਜੇਕਰ ਉਹ ਪ੍ਰਵਾਸੀ ਨੂੰ ਕਿਤੇ ਦੇਖਦੇ ਨੇ ਤੁਹਾਡੇ ਤੱਕ ਕੋਈ ਸੰਪਰਕ ਕਰ ਲਾਓ ਠੀਕ ਠੀਕ ਹਾਂਜੀ ਮੈਂ ਹਰਵਿੰਦਰ ਸਿੰਘ ਬਰਾੜ ਪਿੰਡ ਆਂਡਲੂ ਫੋਨ ਨੰਬਰ ਮੇਰਾ ਹੈਗਾ 9815037559 9815037559 ਸੋ ਇਹ ਸਰਪੰਚ ਸਾਹਿਬ ਦਾ ਨੰਬਰ ਹੈ ਜੇਕਰ ਤੁਸੀਂ ਇਹ ਪ੍ਰਵਾਸੀ ਨੂੰ ਦੇਖੋ ਤੁਸੀਂ ਨਾਲ-ਨਾਲ ਜਿੰਨਾਂ ਦੀ ਫੋਟੋ ਵੀ ਜਿਹੜੇ ਪ੍ਰਵਾਸੀ ਦੇਖ ਰਹੇ ਹੋ ਇਹਨੂੰ ਜਾਂ ਇਹਦੇ ਨਜ਼ਦੀਕੀ ਨੂੰ ਕਿਤੇ ਦੇਖਦੇ ਹੋ ਜਾਂ ਇਹਦੇ ਬਾਰੇ ਪਤਾ ਲੱਗਦਾ ਹੈ ਤਾਂ ਜਰੂਰ ਸਰਪੰਚ ਸਾਹਿਬ ਨਾਲ ਸੰਪਰਕ ਕਰੋ ਤਾਂ ਕਿ ਅਜਿਹੇ ਗੈਰ ਕਾਨੂੰਨੀ ਪ੍ਰਵਿਰਤੀ ਰੱਖਣ ਵਾਲੇ ਲੋਕਾਂ ਤੇ ਕਾਰਵਾਈ ਹੋ ਸਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦੇਣਾ ਹੋ ਸਕਦਾ ਤੁਹਾਡੇ ਸ਼ੇਅਰ ਨਾਲ ਇਹ ਵੀਡੀਓ ਉਸ ਹਸਕ ਕੋਲ ਪਹੁੰਚੇ ਜਿਹੜਾ ਇਹ ਪ੍ਰਵਾਸੀ ਨੂੰ ਜਾਣਦਾ ਹੋਵੇ ਜਾਂ ਜਿਨੇ ਕਿਤੇ ਇਹਨੂੰ ਦੇਖਿਆ ਹੋਵੇ ਸੋ ਤੁਹਾਡਾ ਕੀ ਕਹਿਣਾ ਹੈ ਇਹ ਜੋ ਘਟਨਾ ਘਟਿਆ ਹੈ ਰੇ ਜਰੂਰ ਆਪਣੀ رائے ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਤੇ ਫਿਲਹਾਲ ਇੱਥੇ ਸਾਨੂੰ ਦੀ ਇਜਾਜ਼ਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ